ਦਰਸ਼ਕੋ, ਹੁਣ ਅਸੀਂ ਤੁਹਾਨੂੰ ਇੱਕ ਜਹਾਜ਼ ਦਿਖਾਉਂਦੇ ਹਾਂ ਜੋ ਕਿ ਪਾਕਿਸਤਾਨ ਦਾ ਹੈ। ਤੁਸੀਂ ਦੇਖ ਸਕਦੇ ਹੈਗੇ ਕਿ ਇਹ ਜਹਾਜ਼ ਜਿਹੜਾ ਹੈ ਪਾਕਿਸਤਾਨ ਦਾ ਜਹਾਜ਼ ਹੈਗਾ ਆ। ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਭਾਰਤ ਪਾਕਿਸਤਾਨ ਦਾ ਯੁੱਧ ਹੁੰਦਾ ਆ, ਉਸ ਦੇ ਦੌਰਾਨ ਜਿਹੜਾ ਆ ਪਾਕਿਸਤਾਨ ਦੇ ਜਹਾਜ਼ਾਂ ਦੇ ਉੱਤੇ ਭਾਰਤੀ ਜਿਹੜੇ ਜਹਾਜ਼ ਆ ਉਹ ਹਮਲਾ ਕਰਦੇ ਹੈਗੇ ਆ। ਇਸ ਦੇ ਦੌਰਾਨ ਜਿਹੜਾ ਹੈ ਪੰਜ ਜਹਾਜ਼ਾਂ ਨੂੰ, ਜੋ ਕਿ ਸਾਈਬਰ ਜੈਟ ਹੁੰਦੇ ਆ, ਉਹਨਾਂ ਨੂੰ ਨਸ਼ਟ ਕਰ ਦਿੱਤਾ ਜਾਂਦਾ ਹੈ ਹਵਾ ਦੇ ਵਿੱਚ ਹੀ ਤੇ ਇੱਕ ਜਿਹੜਾ ਹੈ ਜ਼ਮੀਨ ਦੇ ਉੱਤੇ ਗਿਰ ਜਾਂਦਾ ਆ। ਇਸ ਤਰੀਕੇ ਦੇ ਨਾਲ ਜਿਹੜਾ ਹੈ ਗਿਆਰਾਂ ਜਹਾਜ਼ਾਂ ਦੇ ਉੱਤੇ ਕਬਜ਼ਾ ਕਰ ਲੈਂਦਾ ਹੈਗਾ ਆ ਭਾਰਤ ਤੇ ਬਾਅਦ ਦੇ ਵਿੱਚ ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਇਹ ਜਹਾਜ਼ ਜਿਹੜੇ ਆ ਦੇ ਦਿੱਤੇ ਜਾਂਦੇ ਆ ਬੰਗਲਾਦੇਸ਼ ਨੂੰ। ਤੇ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਹੁਤ ਸਾਰੇ ਨਿਸ਼ਾਨ ਜਿਹੜੇ ਤੁਹਾਨੂੰ ਲੱਗੇ ਹੋਏ ਦਿਖਾਈ ਦੇਣਗੇ ਲਾਲ ਰੰਗ ਦੇ, ਤੇ ਇਹਦੇ ਵਿੱਚ ਜਿਹੜਾ ਬਹੁਤ ਸਾਰੇ ਸੁਰਾਖ ਹੈਗੇ ਆ। ਕਹਿੰਦੇ ਕਿ ਜਦੋਂ ਭਾਰਤ ਇਹਨਾਂ ਵਿਮਾਨਾਂ ਦੇ ਉੱਤੇ ਕਬਜ਼ਾ ਕਰਨ ਲੱਗਾ ਸੀ ਤਾਂ ਉਸ ਤੋਂ ਪਹਿਲਾਂ ਪਾਕਿਸਤਾਨ ਵੱਲੋਂ ਜਿਹੜਾ ਹੈਗਾ ਇਹਨਾਂ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇਹਨਾਂ ਦੇ ਉੱਤੇ ਫਾਇਰ ਕੀਤੇ ਗਏ ਸੀ, ਕੁਲਹਾੜੀਆਂ ਜਿਹੜੀਆਂ ਨੇ ਮਾਰੀਆਂ ਗਈਆਂ ਸੀਗੀਆਂ। ਉਹ ਤੁਸੀਂ ਨਿਸ਼ਾਨ ਜਿਹੜੇ ਆ ਇਸ ਜਹਾਜ਼ ਦੇ ਉੱਤੇ ਦੇਖ ਸਕਦੇ ਹੈਗੇ ਹੋ। ਤੇ ਬਾਅਦ ਦੇ ਵਿੱਚ ਬੰਗਲਾਦੇਸ਼ ਵੱਲੋਂ ਜਿਹੜਾ ਹੈ ਇਹ ਜਹਾਜ਼ ਜਿਹੜੇ ਆ ਭਾਰਤ ਨੂੰ ਸੌਂਪ ਦਿੱਤਾ ਗਿਆ ਸੀ। ਤੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਏਅਰ ਫੋਰਸ ਮਿਊਜ਼ੀਅਮ ਦਿੱਲੀ ਦੇ ਵਿੱਚ ਇਹ ਜਹਾਜ਼ ਮੌਜੂਦ ਹੈਗਾ ਆ। ਇਹ ਪਾਕਿਸਤਾਨ ਦਾ ਜਹਾਜ਼ ਹੈਗਾ ਆ ਜੋ ਕਿ ਭਾਰਤ ਦੇ ਦਿੱਲੀ ਦੇ ਵਿੱਚ ਸਥਿਤ ਹੈਗਾ ਆ, ਏਅਰ ਫੋਰਸ ਮਿਊਜ਼ੀਅਮ ਉੱਥੇ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਪਾਸੇ ਜਿਹੜਾ ਹੈ ਪਾਕਿਸਤਾਨ ਦਾ ਝੰਡਾ ਵੀ ਇਸ ਜਹਾਜ਼ ਦੇ ਉੱਤੇ ਲੱਗਿਆ ਹੋਇਆ ਤੁਹਾਨੂੰ ਦਿਖਾਈ ਦੇਗਾ ਤੇ ਰੰਗ ਵੀ ਜਿਹੜਾ ਹੈਗਾ ਆ ਪਾਕਿਸਤਾਨ ਦਾ ਜਿਹੜਾ ਹੈ ਆਰਮੀ ਦਾ, ਉਹ ਇਸ ਜਹਾਜ਼ ਦਾ ਹੈਗਾ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਹਾਜ਼ ਜਿਹੜਾ ਆ ਇਸ ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖਿਆ ਗਿਆ ਆ। ਦਰਸ਼ਕੋ, ਇਸ ਵਕਤ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ, ਤੁਹਾਨੂੰ ਬਹੁਤ ਸਾਰਾ ਸਮਾਨ ਜਿਹੜਾ ਦਿਖਾਈ ਦੇ ਰਿਹਾ ਹੋਵੇਗਾ। ਇਹ ਸਮਾਨ ਹੈ ਵੱਖੋ ਵੱਖਰੇ ਮੁਲਕਾਂ ਦਾ, ਜਿਨ੍ਹਾਂ ਨੇ ਭਾਰਤ ਦੇ ਉੱਤੇ ਜਦੋਂ ਹਮਲਾ ਕੀਤਾ ਤਾਂ ਭਾਰਤ ਨੇ ਉਸ ਦਾ ਮੂੰਹ ਤੋੜ ਜਵਾਬ ਦਿੰਦਿਆਂ ਹੋਇਆਂ ਉਹਨਾਂ ਦੇ ਸਮਾਨ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਸ਼ਕੋ, ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਮੇਨ ਪਲੇਨ ਇੱਕ ਸੀਗਾ, ਏਅਰਕ੍ਰਾਫਟ ਇੰਜਨ ਦੋ ਸੀਗੇ, ਇਸ ਤੋਂ ਇਲਾਵਾ ਜਿਹੜਾ ਹੈ ਇਜੈਕਸ਼ਨ ਸੀਟਸ ਚਾਰ ਸੀਗੀਆਂ, ਰਾਕਟਸ ਛੇ ਸੀਗੇ, ਮਸ਼ੀਨ ਗਨ ਸੱਤ ਸੀਗੇ, ਡ੍ਰੌਪ ਟੈਂਕ ਜਿਹੜੇ ਆ ਅੱਠ ਭਾਰਤ ਨੇ ਜਿਹੜਾ ਹੈ ਹਾਸਲ ਕੀਤੇ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਸਕਰੀਨ ਦੇ ਉੱਤੇ ਬਹੁਤ ਸਾਰਾ ਸਮਾਨ ਜਿਹੜਾ ਹੈ ਤੁਹਾਨੂੰ ਇੱਥੇ ਦਿਖਾਈ ਦੇ ਰਿਹਾ ਆ। ਇਹ ਭਾਰਤ ਨੇ ਜਿਹੜਾ ਯੁੱਧ ਦੇ ਦੌਰਾਨ ਜਿਹੜਾ ਹੈ ਵਿਰੋਧੀਆਂ ਨੂੰ ਉਹਨਾਂ ਦਾ ਮੂੰਹ ਤੋੜ ਜਵਾਬ ਦਿੰਦਿਆਂ ਹੋਇਆਂ ਉਹਨਾਂ ਦੀਆਂ ਚੀਜ਼ਾਂ ਨੂੰ ਜਿਹੜਾ ਖੋਹ ਲਿਆ ਸੀ, ਪ੍ਰਾਪਤ ਕਰ ਲਿਆ ਸੀ। ਦਰਸ਼ਕੋ, ਨਿਰਮਲਜੀਤ ਸਿੰਘ ਸੇਖੋਂ ਹੋਰੀ ਜੋ ਕਿ ਫਲਾਈਂਗ ਅਫਸਰ ਸਨ, ਜਿਨ੍ਹਾਂ ਨੂੰ ਸ਼ਹੀਦ ਹੋਣ ਉਪਰੰਤ ਜਿਹੜਾ ਹੈ ਪਰਮਵੀਰ ਚੱਕਰ ਦੇ ਨਾਲ ਨਵਾਜਿਆ ਗਿਆ ਸੀਗਾ। ਇਕਲੌਤੇ ਜਿਹੜੇ ਆ ਏਅਰ ਫੋਰਸ ਦੇ ਸ਼ਹੀਦ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਮਿਲਿਆ ਆ, ਉਹ ਨੇ ਨਿਰਮਲਜੀਤ ਸਿੰਘ ਸੇਖੋਂ ਹੋਰੀ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਨਿਰਮਲਜੀਤ ਸਿੰਘ ਸੇਖੋਂ ਕੌਣ ਸਨ। ਉਹ ਫਲਾਈਂਗ ਆਫੀਸਰ ਸੀਗੇ ਤੇ ਇੱਕ ਮੁਕਾਬਲਾ ਜਿਹੜਾ ਹੈ ਸ਼੍ਰੀਨਗਰ ਦੇ ਵਿੱਚ ਹੁੰਦਾ ਆ, ਉਹ ਆਪਣੇ ਉੱਥੇ ਘਾਟੀ ਦੀ ਜਿਹੜੀ ਰੱਖਿਆ ਦੇ ਲਈ ਜਿਹੜਾ ਹੈ ਤਾਇਨਾਤ ਸਨ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਕੀ ਹੁੰਦਾ ਆ, ਪਾਕਿਸਤਾਨ ਦੇ ਛੇ ਜਿਹੜੇ ਜੈਟ ਹਮਲਾ ਕਰ ਦਿੰਦੇ ਆ ਭਾਰਤ ਦੇ ਸ਼੍ਰੀਨਗਰ ਦੇ ਵਿੱਚ। ਤਾਂ ਜਦੋਂ ਇਸ ਬਾਰੇ ਸੂਚਨਾ ਮਿਲਦੀ ਹੈ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਨੂੰ, ਤੇ ਉਹ ਆਪਣਾ ਵਿਮਾਨ ਲੈ ਕੇ ਆਪਣੇ ਨਾਲ ਦੇ ਸਾਥੀ ਦੇ ਨਾਲ ਜਿਹੜਾ ਉਡਾਨ ਨੂੰ ਭਰਦੇ ਆ ਤੇ ਪਾਕਿਸਤਾਨ ਦਾ ਮੁਕਾਬਲਾ ਕਰਨਾ ਸ਼ੁਰੂ ਕਰ ਦਿੰਦੇ ਆ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਇੱਕ ਉਹਨਾਂ ਵੱਲੋਂ ਫਾਈਟਰ ਜੈਟ ਜੋ ਪਾਕਿਸਤਾਨ ਦਾ ਸੀਗਾ ਉਸ ਨੂੰ ਤਬਾਹ ਕਰ ਦਿੱਤਾ ਸੀ, ਇੱਕ ਨੂੰ ਅੱਗ ਲਗਾ ਦਿੱਤੀ ਸੀ। ਮੁਕਾਬਲਾ ਸੀ ਇੱਕ ਦਾ ਛੇ ਜਣਿਆਂ ਦੇ ਨਾਲ, ਪਰ ਨਿਰਮਲਜੀਤ ਸਿੰਘ ਸੇਖੋਂ ਹੋਰਾਂ ਨੇ ਆਪਣੀ ਅਜਿਹੀ ਬਹਾਦਰੀ ਦਿਖਾਈ ਕਿ ਪਾਕਿਸਤਾਨ ਦੇ ਮਨਸੂਬਿਆਂ ਨੂੰ ਉਹਨਾਂ ਨੇ ਫੇਲ ਕਰ ਦਿੱਤਾ ਤੇ ਉਹ ਜਿਹੜਾ ਹੈ ਸ਼ਹੀਦ ਹੋ ਗਏ। ਦਰਸ਼ਕੋ, ਮੈਂ ਤੁਹਾਨੂੰ ਦੱਸ ਦਿਆਂ ਕਿ ਏਅਰ ਫੋਰਸ ਦੇ ਉਹ ਇਕਲੌਤੇ ਸ਼ਹੀਦ ਨੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਮਿਲਿਆ ਆ। ਪਰਮਵੀਰ ਚੱਕਰ ਪ੍ਰਾਪਤ ਕਰਨ ਵਾਲੇ ਉਹ ਏਅਰ ਫੋਰਸ ਦੇ ਇਕੱਲੇ ਜਿਹੜੇ ਆ ਜਵਾਨ ਆ। ਦਰਸ਼ਕੋ, ਇਸ ਵਕਤ ਜਿਹੜਾ ਤੁਸੀਂ ਜੈਟ ਦੇਖ ਰਹੇ ਹੋ, ਇਸੇ ਤਰ੍ਹਾਂ ਦਾ ਹੀ ਜੈਟ ਸੀਗਾ ਜਿਹਦੇ ਵਿੱਚ ਨਿਰਮਲਜੀਤ ਸਿੰਘ ਸੇਖੋਂ ਹੋਰੀ ਸਵਾਰ ਹੋ ਕੇ ਪਾਕਿਸਤਾਨ ਦੇ ਛੇ ਜਹਾਜ਼ਾਂ ਦਾ ਮੁਕਾਬਲਾ ਕਰਨ ਲਈ ਨਿਕਲਦੇ ਹੈਗੇ ਆ। ਦਰਸ਼ਕੋ, ਜੈਟ ਤਾਂ ਜਿਹੜਾ ਹੈ ਨਸ਼ਟ ਹੋ ਗਿਆ ਸੀਗਾ, ਪਰ ਤੁਸੀਂ ਸਮਝ ਸਕਦੇ ਹੋ ਕਿ ਇਸੇ ਤਰੀਕੇ ਦਾ ਉਹ ਜੈਟ ਸੀਗਾ ਤੇ ਇੱਕ ਜਿਹੜਾ ਹੈ ਫਲਾਈਂਗ ਅਫਸਰ ਹੀ ਜਿਹੜਾ ਇਹਦੇ ਵਿੱਚ ਬੈਠ ਸਕਦਾ ਸੀਗਾ। ਤੇ ਦਰਸ਼ਕੋ, ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਉਂਕਿ ਹੇਠਲੇ ਪਾਸਿਓਂ ਜਿਹੜਾ ਹੈਗਾ ਆ, ਜੇਕਰ ਕੋਈ ਵੀ ਮਤਲਬ ਕਿ ਇਸ ਜਹਾਜ਼ ਦੇ ਵਿੱਚ ਕ- ਕਮੀ ਆਉਂਦੀ ਹੈਗੀ ਹੈ ਜਾਂ ਕੋਈ ਦਿੱਕਤ ਆਉਂਦੀ ਹੈਗੀ ਹੈ ਤਾਂ ਸੀਟ ਪੂਰੀ ਨੀਚੇ ਨਿਕਲ ਜਾਂਦੀ ਸੀ ਤੇ ਪੈਰਾਸ਼ੂਟ ਲੱਗ ਜਾਂਦਾ ਸੀਗਾ। ਪਰ ਕੋਈ ਤਕਨੀਕੀ ਖਰਾਬੀ ਦੇ ਕਾਰਨ ਜਿਹੜਾ ਹੈਗਾ ਆ ਨਿਰਮਲਜੀਤ ਸਿੰਘ ਹੋਰਾਂ ਦਾ ਜਿਹੜਾ ਜੈਟ ਸੀਗਾ, ਉਹਦੀ ਜਿਹੜੀ ਹੈ ਸੀਟ ਨਹੀਂ ਸੀ ਨੀਚੇ ਆ ਸਕੀ, ਜਿਸ ਕਾਰਨ ਜਿਹੜਾ ਹੈਗਾ ਆ ਉਹ ਸ਼ਹੀਦ ਹੋ ਗਏ ਸਨ।